Sidhu Moose Wala ਦੇ ਮਾਪਿਆਂ ਵੱਲੋਂ ਅੱਜ ਮਾਨਸਾ ਐਸਐਸਪੀ ਦਫ਼ਤਰ ਧਰਨਾ ਲਗਾਇਆ ਗਿਆ, ਜਿਸ ਦਾ ਕਾਰਨ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤੇ ਉਹਨਾਂ ਦੇ ਗੇੜੇ ਮਰਵਾਏ ਜਾ ਰਹੇ ਹਨ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਸਿੱਧੂ ਮੂਸੇਵਾਲੇ ਦੇ ਮੈਨੇਜਰ ਰਹਿ ਚੁੱਕੇ ਬੰਟੀ ਬੈਂਸ ਤੇ ਦੋ ਹੋਰਾਂ ਦਾ ਵੀ ਨਾਮ ਲਿਆ, ਜਿਸ ਤੋਂ ਬਾਅਦ ਬੰਟੀ ਬੈਂਸ ਨੂੰ ਕਾਫੀ ਬੁਰਾ ਭਲਾ ਕਿਹਾ ਜਾ ਰਿਹਾ ਸੀ। ਆਪਣੀ ਹੋ ਰਹੀ ਬਦਨਾਮੀ ਤੋਂ ਬਾਅਦ ਹੁਣ ਬੰਟੀ ਬੈਂਸ ਵੀ ਸਾਹਮਣੇ ਆਇਆ ਤੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਦੱਸਿਆ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਮੈਨੂੰ ਹੋਣ ਵਾਲੀ FIR ਚੋਂ ਇਸ ਕਰਕੇ ਨਹੀਂ ਬਾਹਰ ਕੀਤਾ ਗਿਆ ਕਿ ਮੈਂ ਕਿਸੇ ਦਾ ਚਹੇਤਾ ਹਾਂ, ਬਲਕਿ ਇਸ ਕਰਕੇ ਬਾਹਰ ਕੀਤਾ ਗਿਆ ਹੈ ਕਿਉਂਕਿ ਮੈਂ ਸਹੀ ਹਾਂ। ਮੈਂ ਅੱਜ ਵੀ ਇਸ ਮੈਟਰ 'ਚ ਸਰਦਾਰ ਬਲਕੌਰ ਸਿੰਘ ਤੇ ਚਰਨ ਕੌਰ ਹੋਣਾਂ ਦੇ ਨਾਲ ਹਾਂ, ਜਦੋਂ ਜਿੱਥੇ ਕਹਿਣਗੇ ਹਾਜ਼ਰ ਹੋਵਾਂਗਾ। ਇਸ ਦੇ ਨਾਲ ਹੀ ਬੰਟੀ ਬੈਂਸ ਨੇ ਲਿਖਿਆ ਕਿ ਸਬੀਰ ਮੋਮਿਨ ਨੂੰ ਰਿਕੁਐਸਟ ਹੈ, ਪਲੀਜ਼ ਤੁਹਾਡਾ ਜਿਵੇਂ ਕੰਟਰੈਕਟ ਹੈ ਸਿੱਧੂ ਫੈਮਿਲੀ ਨਾਲ, ਉਵੇਂ ਉਹਨਾਂ ਨੂੰ ਹਰ ਹਿਸਾਬ ਕਿਤਾਬ ਤੇ ਉਹਨਾਂ ਦਾ ਬਣਦਾ ਪੈਸਾ ਇੱਕੋ ਵਾਰ 'ਚ ਦੇ ਦੇਵੋ। ਮਾਨਸਾ ਪੁਲਿਸ ਨੂੰ ਵੀ ਰਿਕੁਐਸਟ ਹੈ ਕਿ ਪਲੀਜ਼ ਜਦੋਂ ਮੇਰੀ ਜਿੱਥੇ ਜ਼ਰੂਰਤ ਹੋਵੇ ਮੈਂ ਹਾਜ਼ਰ ਹੋਵਾਂਗਾ। ਮੇਰੀ ਇਸ ਮਾਮਲੇ 'ਚ ਬੇਵਜ੍ਹਾ ਬਦਨਾਮੀ ਹੋ ਰਹੀ ਹੈ।